ਹਾਂਜੀ, ਸਤਿ ਸ਼੍ਰੀ ਅਕਾਲ ਜੀ, welcome back to Param Khela channel. ਉਮੀਦ ਕਰਦਾ ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਸੰਨ ਦੋ ਹਜ਼ਾਰ ਤੇਈ ਵਿੱਚ ਦਲਜੀਤ Coachella ਗਿਆ ਸੀ ਤੇ ਦੋ ਹਜ਼ਾਰ ਚੌਵੀ ਵਿੱਚ ਏਪੀ ਢਿੱਲੋਂ ਗਿਆ। ਜਿਸ ਵੇਲੇ ਦਿਲਜੀਤ ਦੋਸਾਂਝ Coachella ਗਿਆ ਸੀ ਦੋ ਹਜ਼ਾਰ ਤੇਈ ਵਿੱਚ, ਉਸ ਵੇਲੇ ਇਦਾਂ ਲੱਗਦਾ ਸੀ ਕਿ ਦਿਲਜੀਤ ਦੋਸਾਂਝ ਦੇ ਕਾਰਨ ਪੰਜਾਬੀਆਂ ਦਾ ਸਿਰ ਅਤੇ ਮਾਣ ਦੋਨੇ ਉੱਚੇ ਹੋਏ ਆ। ਪਰ ਹੁਣ ਏਪੀ ਢਿੱਲੋਂ ਜਾ ਕੇ ਆਇਆ ਤਾਂ ਇਦਾਂ ਲੱਗਦਾ ਕਿ ਪੰਜਾਬੀਆਂ ਦਾ ਸਿਰ ਅਤੇ ਮਾਣ ਦੋਨੋਂ ਨੀਚੇ ਹੋਏ ਆ। ਵੈਸੇ ਤਾਂ ਤੁਸੀਂ ਏਪੀ ਦੀ ਇਹ ਵਾਲੀ ਹਰਕਤ ਅਤੇ ਇਹ ਵਾਲੀਆਂ ਕਲਿੱਪਾਂ ਦੇਖ ਹੀ ਲਈਆਂ ਹੋਣੀਆਂ, ਪਰ ਫਿਰ ਵੀ ਜਿਨ੍ਹਾਂ ਨੂੰ ਨਹੀਂ ਪਤਾ ਤਾਂ ਦੱਸ ਦਈਏ ਵੀ ਏਪੀ ਢਿੱਲੋਂ ਨੇ ਜਦੋਂ Coachella ਵਿੱਚ ਆਪਣੇ ਪ੍ਰੋਗਰਾਮ ਦੀ ਸਮਾਪਤੀ ਕੀਤੀ, ਐਂਡਿੰਗ ਕੀਤੀ, ਤਾਂ ਉਹਨੇ ਇੱਕ ਬੜਾ ਫੁਕਰਿਆਂ ਵਾਲਾ ਕੰਮ ਕੀਤਾ। ਆਪਣੇ ਗਲੇ ਵਿੱਚ ਪਹਿਲਾਂ ਤਾਂ ਗਿਟਾਰ ਵਜਾਉਂਦਾ ਰਿਹਾ, ਬਾਅਦ ਵਿੱਚ ਗਿਟਾਰ ਕੱਢ ਕੇ ਦੋ ਵਾਰੀ ਥੱਲੇ ਮਾਰ ਕੇ ਭੰਨੀ। ਹੁਣ ਜੇ ਤਾਂ ਕੋਈ ਏਪੀ ਢਿੱਲੋਂ ਦੀ ਇਹ ਵਾਲੀ ਕਲਿੱਪ ਜਾਂ ਇਹ ਵਾਲੀ ਹਰਕਤ ਸ਼ਹਿਰੀ ਲੋਕ ਦੇਖਣ ਜਾਂ ਟੀਨੇਜਰ ਮੁੰਡੇ ਕੁੜੀਆਂ ਦੇਖਣ, ਤਾਂ ਉਹਨਾਂ ਨੂੰ ਇਹ ਚੀਜ਼ ਬੜੀ ਹੋਟ ਅਤੇ ਕੂਲ ਲੱਗਦੀ ਹੋਣੀ ਆ, ਬੜਾ ਹੀ ਐਟੀਟਿਊਡ ਵਾਲੀ ਲੱਗਦੀ ਹੋਣੀ ਆ ਵੀ ਵਾਹ, ਏਪੀ ਢਿੱਲੋਂ ਨੇ ਕਮਾਲ ਕਰ ਦਿੱਤਾ। ਪਰ ਜੇਕਰ ਇਹਨੂੰ ਇੱਕ ਸਿਆਣਪ ਦੇ ਨਜ਼ਰੀਏ ਨਾਲ ਦੇਖਿਆ ਜਾਵੇ ਤਾਂ ਇਹ ਇੱਕ ਬਹੁਤ ਗੰਦੀ ਅਤੇ ਫੁਕਰੀ ਹਰਕਤ ਵਾ। ਪਰ ਇਹਦੇ ਨਾਲ ਨਾਲ ਏਪੀ ਢਿੱਲੋਂ ਨੇ ਇੱਕ ਚੰਗੀ ਚੀਜ਼ ਵੀ ਕੀਤੀ ਆ, ਸ਼ਾਇਦ ਇਹ ਵਾਲੀ ਤਾਂ ਦਿਲਜੀਤ ਦੋਸਾਂਝ ਵੀ ਨਹੀਂ ਸੀ ਕਰ ਪਾਇਆ, ਉਹਦੇ ਉੱਤੇ ਵੀ ਗੱਲ ਕਰਦੇ ਆ, ਪਰ ਪਹਿਲਾਂ ਆਪਾਂ ਇਹੀ ਮਸਲਾ ਨਿਬੇੜ ਲਈਏ। ਸਿਆਣੇ ਕਹਿੰਦੇ ਪੈਸਾ ਅਤੇ ਫੇਮ ਇਹਨਾਂ ਨੂੰ ਕਮਾਉਣਾ ਬਹੁਤਾ ਔਖਾ ਨਹੀਂ ਹੁੰਦਾ, ਇਹਨਾਂ ਨੂੰ ਬਚਾਉਣਾ ਅਤੇ ਪਚਾਉਣਾ ਇਹ ਬਹੁਤ ਔਖਾ ਹੁੰਦਾ ਤੇ ਇਹ ਕੰਮ ਟਾਮਾ ਟੱਲਾ ਬੰਦਾ ਹੀ ਕਰ ਸਕਦਾ ਆ। ਜੇਕਰ ਆਪਾਂ ਦਲਜੀਤ ਬਾਈ ਵੱਲ ਦੇਖੀਏ ਤਾਂ ਉਹਦੇ ਕੋਲੋਂ ਸਾਨੂੰ ਬਹੁਤ ਉਦਾਹਰਨਾਂ ਮਿਲਦੀਆਂ। ਉਹਦੇ ਕੋਲ ਦਿਨੋਂ ਦਿਨ ਜਿੰਨਾ ਜ਼ਿਆਦਾ ਪੈਸਾ ਆ ਰਿਹਾ, ਉਹ ਦਿਨੋਂ ਦਿਨ ਜਿੰਨਾ ਜ਼ਿਆਦਾ ਫੇਮਸ ਹੋ ਰਿਹਾ, ਉਹ ਮਨ ਪ੍ਰਤੀ ਓਨਾ ਹੀ ਜ਼ਿਆਦਾ ਥੱਲੇ ਜਾ ਰਿਹਾ ਆ। ਸਿਰ ਨੀਵਾਂ ਮੱਤ ਉੱਚੀ, ਮੱਤ ਪਾਤਾ ਰਾਖਾ ਆਪ ਵਾਹਿਗੁਰੂ। ਇਹ ਚੀਜ਼ ਦਲਜੀਤ ਬਾਈ ਤੇ ਪੂਰੀ ਢੁਕਦੀ ਆ। ਨਾ ਕਿਸੇ ਨਾਲ ਕੰਟਰੋਵਰਸੀ, ਨਾ ਕਿਸੇ ਨੂੰ ਉੱਚਾ ਬੋਲਣਾ, ਨਾ ਕਿਸੇ ਨੂੰ ਬੁਰਾ ਬੋਲਣਾ। ਸ਼ਾਇਦ ਦਲਜੀਤ ਬਾਈ ਦੀ ਐਡੀ ਵੱਡੀ ਸਕਸੈਸ ਅਤੇ ਐਡੇ ਵੱਡੇ ਦੌਰ ਦਾ ਇਹੀ ਵੱਡਾ ਕਾਰਨ ਆ ਕਿ ਉਹ ਆਪਣੀ ਫੇਮ ਨੂੰ ਅਤੇ ਆਪਣੇ ਪੈਸੇ ਨੂੰ ਸਿਰ ਤੇ ਨਹੀਂ ਚੜਨ ਦਿੰਦਾ, ਉਹ ਨੀਵਾਂ ਹੀ ਰਹਿੰਦਾ ਆ। ਕਹਿੰਦੇ ਆ ਕਿ ਸੰਨ ਉੱਨੀ ਸੌ ਅੱਸੀ ਦੇ ਅਰਾਊਂਡ ਇੱਕ ਪੰਜਾਬੀ ਕਲਾਕਾਰ ਹੁੰਦਾ ਸੀ, ਉਹ ਵੀ ਦਿਨਾਂ ਵਿੱਚ ਹੀ ਬਹੁਤ ਜ਼ਿਆਦਾ ਫੇਮਸ ਹੋ ਗਿਆ, ਦਿਨਾਂ ਵਿੱਚ ਹੀ ਉਹਦੇ ਕੋਲ ਬਹੁਤ ਪੈਸਾ ਆ ਗਿਆ ਤੇ ਪੈਸਾ ਅਤੇ ਫੇਮ ਇਹ ਦੋਨੇ ਚੀਜ਼ਾਂ ਉਹਦੇ ਕੋਲ ਸੰਭਾਲੀਆਂ ਨਾ ਗਈਆਂ। ਆਪਣੀ ਮਸ਼ਹੂਰੀ ਨੂੰ ਉਸ ਬੰਦੇ ਨੇ ਜਨਾਨੀਬਾਜ਼ੀ ਵਿੱਚ ਵਰਤਣਾ ਸ਼ੁਰੂ ਕਰ ਦਿੱਤਾ, ਹਰ ਰੋਜ਼ ਨਵੀਆਂ ਕੁੜੀਆਂ ਨੂੰ ਆਕਰਸ਼ਿਤ ਕਰਨਾ ਅਤੇ ਉਹਨਾਂ ਨੂੰ ਯੂਜ਼ ਕਰਨਾ। ਕਹਿੰਦੇ ਆ ਕਿ ਉਹ ਬੰਦਾ ਹੁੱਕੇ ਦਾ ਵੀ ਬੜਾ ਸ਼ੌਕੀਨ ਹੁੰਦਾ ਸੀ। ਜਦੋਂ ਉਹਨੇ ਹੁੱਕੇ ਦੀ ਅੱਗ ਨੂੰ ਫਰੋਲਣਾ ਹੁੰਦਾ ਸੀ ਤਾਂ ਉਹ ਕਿਸੇ ਸਲਾਈ ਨਾਲ ਜਾਂ ਕਿਸੇ ਹੋਰ ਤਿੱਖੀ ਚੀਜ਼ ਨਾਲ ਨਹੀਂ ਸੀ ਫਰੋਲਦਾ। ਉਹ ਕੀ ਕਰਦਾ ਸੀ, ਦਸਾਂ ਦੇ ਨੋਟ ਨੂੰ ਪਾਈਪ ਬਣਾ ਕੇ ਅਤੇ ਲੰਬਾ ਜਿਹਾ ਕਰਕੇ ਉਹਨੂੰ ਉਹਦੇ ਨਾਲ ਫਰੋਲਿਆ ਕਰਦਾ ਸੀ। ਉਹਨਾਂ ਦਿਨਾਂ ਵਿੱਚ ਦਸਾਂ ਦੇ ਨੋਟ ਦੀ ਵੈਲਿਊ ਵੀ ਬਹੁਤ ਜ਼ਿਆਦਾ ਹੋਇਆ ਕਰਦੀ ਸੀ। ਕਹਿੰਦੇ ਆ ਕਿ ਉਹਨਾਂ ਦਿਨਾਂ ਵਿੱਚ ਉਸ ਸਿੰਗਰ ਦੇ ਆਲੇ ਦੁਆਲੇ ਰਹਿੰਦੇ ਬਹੁਤ ਸਾਰੇ ਬੰਦਿਆਂ ਨੇ ਉਹਨੂੰ ਸਮਝਾਇਆ ਕਿ ਭਾਈ ਸਾਹਿਬ ਜੀ, ਆਪਣੇ ਪੈਸਾ ਅਤੇ ਨਾਮ ਦੀ ਦੁਰਵਰਤੋਂ ਨਾ ਕਰੋ, ਇਹ ਦੋਨੇ ਚੀਜ਼ਾਂ ਰੁੱਸ ਕੇ ਦੂਰ ਵੀ ਚੱਲ ਜਾਂਦੀਆਂ ਆ। ਤਾਂ ਉਹ ਸਿੰਗਰ ਹੰਕਾਰੀ ਹੋਈ ਆਵਾਜ਼ ਵਿੱਚ ਜਵਾਬ ਦਿੰਦਾ ਸੀ ਕਿ ਜਿੰਨਾ ਚਿਰ ਮੈਂ ਜਿਉਂਦਾ ਆ ਓਨਾ ਚਿਰ ਪੈਸੇ ਦੀ ਔਕਾਤ ਨਹੀਂ ਕਿ ਮੇਰੇ ਤੋਂ ਦੂਰ ਹੋ ਜਾਵੇ। ਕਹਿੰਦੇ ਆ ਕਿ ਸ਼ਰਾਬ ਤੇ ਸ਼ਬਾਬ ਨੇ ਪੰਤਾਲੀ ਸਾਲ ਦੀ ਉਮਰ ਵਿੱਚ ਉਹਦੇ ਇਹੋ ਜਿਹੇ ਹਾਲਾਤ ਬਣਾਤੇ ਸੀ ਕਿ ਬੰਦੇ ਕੋਲ ਘਰੇ ਆਟਾ ਲਿਆਉਣ ਜੋਗਾ ਵੀ ਪੈਸਾ ਨਹੀਂ ਸੀ। ਪਿੰਡ ਦੇ ਹੀ ਤਰਸ ਖਾ ਕੇ ਉਹਨੂੰ ਰੋਟੀ ਪਾਣੀ ਦੇ ਜਾਂਦੇ ਸੀ ਕਿ ਚਲੋ ਜਿੱਦਾਂ ਦਾ ਵੀ ਆ ਸਾਡੇ ਪਿੰਡ ਦਾ ਬੰਦਾ ਆ, ਕਮ ਸੇ ਕਮ ਜਿਉਂਦਾ ਤਾਂ ਰੱਖਣਾ ਹੀ ਆ। ਇਹੋ ਜਿਹੀਆਂ ਹੋਰ ਵੀ ਬਹੁਤ ਸਾਰੀਆਂ ਉਦਾਹਰਨਾਂ ਆਪਣੇ ਪੁਰਾਣੇ ਸਿੰਗਰਾਂ ਵੱਲ ਹੀ ਦੇਖ ਲਓ, ਉਹ ਜਦੋਂ ਵੀ ਸਟੇਜ ਉੱਤੇ ਆਉਂਦੇ ਆ ਉਹ ਸਾਰੇ ਸਾਜ਼ਾਂ ਨੂੰ ਮੱਥਾ ਟੇਕਦੇ ਆ, ਕਦੇ ਕੋਈ ਦੇਖਿਆ ਕਿ ਉਹ ਭੰਨਦਾ ਹੋਵੇ? ਇਹੋ ਜਿਹੀਆਂ ਹਰਕਤਾਂ ਗੋਰਿਆਂ ਦੇ ਸਿੰਗਰ ਤਾਂ ਜ਼ਰੂਰ ਕਰਦੇ, ਪਰ ਸਾਡੇ ਪੰਜਾਬੀ ਸਿੰਗਰ ਨਹੀਂ ਕਰਦੇ ਤੇ ਨਾ ਹੀ ਜੱਚਦੀਆਂ। ਹੁਣ ਤੁਸੀਂ ਕਹੋਗੇ ਕਿ ਗੋਰੇ ਵੀ ਇਹੋ ਜਿਹੀਆਂ ਹਰਕਤਾਂ ਕਰਦੇ ਆ, ਉਹਨਾਂ ਨੂੰ ਤਾਂ ਕੁਝ ਨਹੀਂ ਹੁੰਦਾ, ਉਹਨਾਂ ਕੋਲ ਤਾਂ ਪੈਸਾ ਜਾਂ ਫੇਮ ਕਦੇ ਨਹੀਂ ਰੁੱਸਦਾ, ਉਹਨਾਂ ਕੋਲੋਂ ਵੀ ਰੁੱਸਦਾ ਆ, ਪਰ ਆਪਾਂ ਨੂੰ ਪਤਾ ਹੀ ਨਹੀਂ ਲੱਗਦਾ।
ਇਹੋ ਜਿਹੇ ਬਹੁਤ ਸਾਰੇ ਹਜ਼ਾਰਾਂ ਗੋਰੇ ਆ ਜਿਹੜੇ ਡਾਊਨਟਾਊਨ ਵਿੱਚ ਹੋਮਲੈਸ ਬਣੇ ਘੁੰਮਦੇ ਹੁੰਦੇ ਆ। ਇੱਕ ਟਾਈਮ ਤੇ ਮਿਲੀਅਨ ਬਿਲੀਅਨ ਡਾਲਰਾਂ ਦੇ ਮਾਲਕ ਅੱਜ ਡਾਊਨਟਾਊਨ ਵਿੱਚ ਇੱਕ ਇੱਕ ਡਾਲਰ ਮੰਗਦੇ ਹੋਏ ਦਿਖਾਈ ਦਿੰਦੇ ਆ। ਸੋ ਮੈਂ ਤਾਂ ਇਸ ਚੀਜ਼ ਦੀ ਬੜੇ ਸਖਤ ਸ਼ਬਦਾਂ ਵਿੱਚ ਨਿਖੇਧੀ ਕਰਦਾ। ਜੇ ਤੁਹਾਡੇ ਵਿੱਚੋਂ ਇਹ ਚੀਜ਼ ਕਿਸੇ ਨੂੰ ਚੰਗੀ ਲੱਗੀ ਹੋਵੇ ਤਾਂ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਪਰ ਇਹਦੇ ਨਾਲ ਨਾਲ ਏਪੀ ਢਿੱਲੋਂ ਨੇ ਇੱਕ ਚੰਗੀ ਚੀਜ਼ ਵੀ ਕੀਤੀ ਆ। ਉਹ ਆਪਣਾ Coachella ਵਿੱਚ ਜਦੋਂ ਪ੍ਰੋਗਰਾਮ ਲਗਾ ਰਿਹਾ ਸੀ ਤਾਂ ਪਿੱਛੇ ਸਕਰੀਨਾਂ ਉੱਤੇ ਉਹਨੇ ਵੱਡੇ ਵੱਡੇ ਸ਼ਬਦਾਂ ਵਿੱਚ ਲਿਖਿਆ ਹੋਇਆ ਸੀ ਜਸਟਿਸ ਫੋਰ ਸਿੱਧੂ ਮੂਸੇਵਾਲਾ। ਜੇਕਰ ਧਿਆਨ ਨਾਲ ਦੇਖਿਆ ਜਾਵੇ ਤਾਂ ਇਹ ਚੀਜ਼ ਬਹੁਤ ਵੱਡੀ ਅਤੇ ਬਹੁਤ ਕਾਬਲੇ ਤਾਰੀਫ ਆ ਅਤੇ ਬਹੁਤ ਹੀ ਹਿੰਮਤ ਵਾਲੀ ਆ, ਕਿਉਂਕਿ ਸਾਡੇ ਬਹੁਤ ਸਾਰੇ ਪੰਜਾਬੀ ਸਿੰਗਰਾਂ ਕੋਲੋਂ ਆਪਣੀਆਂ ਛੋਟੀਆਂ ਸਟੇਜਾਂ ਉੱਤੇ ਵੀ ਮੰਗ ਨਹੀਂ ਕੀਤੀ ਜਾਂਦੀ। ਸਟੇਜਾਂ ਛੱਡੋ, ਆਪਣੇ ਇੰਸਟਾਗਰਾਮ ਅਕਾਊਂਟ ਉੱਤੇ ਇੱਕ ਸਟੋਰੀ ਪਾ ਕੇ ਹੈਸ਼ਟੈਗ ਵੀ ਨਹੀਂ ਪਾਉਂਦੇ ਕਿ ਜਸਟਿਸ ਫੋਰ ਸਿੱਧੂ ਮੂਸੇਵਾਲਾ। ਸੋ ਇਹਦੇ ਵਾਸਤੇ ਤਾਂ ਆਪਾਂ ਉਹਦੇ ਬਹੁਤ ਧੰਨਵਾਦੀ ਹਾਂ ਅਤੇ ਬਹੁਤ ਕਾਬਲੇ ਤਾਰੀਫ ਵਾਲਾ ਕੰਮ ਕੀਤਾ ਉਹਨੇ, ਕਿਉਂਕਿ Coachella ਦੀ ਸਟੇਜ ਬਹੁਤ ਵੱਡੀ ਸਟੇਜ ਆ ਤੇ ਇਹਦੇ ਉੱਤੇ ਹੋਈ ਇੱਕ ਇੱਕ ਹਰਕਤ ਅਤੇ ਬੋਲੀ ਗਈ ਇੱਕ ਇੱਕ ਲਾਈਨ ਪੂਰੇ ਵਰਲਡ ਲੈਵਲ ਵਿੱਚ ਫੈਲਦੀ ਆ। ਤੇ ਜਸਟਿਸ ਫੋਰ ਸਿੱਧੂ ਮੂਸੇਵਾਲਾ ਲਿਖਿਆ ਦੇਖ ਕੇ ਪੂਰੇ ਵਰਲਡ ਨੂੰ ਪਤਾ ਲੱਗੂਗਾ ਕਿ ਉਸ ਬੰਦੇ ਨੂੰ ਹਾਲੇ ਤੱਕ ਵੀ ਇਨਸਾਫ ਨਹੀਂ ਮਿਲਿਆ ਜਿਹਦੀ ਮੌਤ ਨੂੰ ਦੋ ਸਾਲ ਹੋ ਚੁੱਕੇ ਆ। ਸੋ ਆਪਣਾ ਤਾਂ ਕੰਮ ਇਹੀ ਹੁੰਦਾ ਨਿਰਪੱਖ ਅਤੇ ਜਜ਼ਬਾਤਾਂ ਤੋਂ ਦੂਰ ਰਹਿ ਕੇ ਵੀਡੀਓ ਬਣਾਉਣ ਦਾ। ਜੋ ਚੰਗਾ ਆ ਉਹਦੀ ਤਾਰੀਫ ਕਰਨਾ ਅਤੇ ਜੋ ਮਾੜਾ ਆ ਉਹਨੂੰ ਜੰਮ ਕੇ ਭੰਡਣਾ ਅਤੇ ਉਹਦੀ ਨਿਖੇਧੀ ਕਰਨੀ। ਤੁਹਾਡੀ ਕੀ ਰਾਏ ਆ? ਆਪਣੀ ਰਾਏ ਕਮੈਂਟਾਂ ਵਿੱਚ ਜ਼ਰੂਰ ਦਿਓ। ਆਉਣ ਵਾਲੀਆਂ ਵੀਡੀਓਜ਼ ਦੇਖਣ ਵਾਸਤੇ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਕਲਿੱਕ ਕਰ ਲਿਓ ਤਾਂ ਜੋ ਤੁਹਾਨੂੰ ਨੋਟੀਫਿਕੇਸ਼ਨ ਟਾਈਮ ਤੇ ਮਿਲ ਸਕੇ। ਹੋਈਆਂ ਗਲਤੀਆਂ ਲਈ ਮਾਫੀ, ਧੰਨਵਾਦ।